ਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਸਹੌਲੀ। ਤੇ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਬਹੁਤ ਵੀਰਾਂ ਦੇ ਕਮੈਂਟ ਨੇ ਵੀ ਜੱਸਾ ਬਾਈ ਕਿੱਥੇ ਆ? ਲਓ ਜੀ, ਹਾਂ ਜੀ ਜੱਸਾ ਜੀ, ਕਿੱਥੇ ਹੋ? ਟਰੈਕਟਰ ਤੇ ਹੈਗੇ, ਕਿੱਥੇ ਹੋ? ਕਿਹੜਾ ਪਿੰਡ ਹੈ? ਹੈਂ?
ਸਹੌਲੀ।
ਸਹੌਲੀ ਪਹੁੰਚ ਗਿਆ ਜੀ। ਇਹ ਦੋ ਤਿੰਨ ਦਿਨ ਮੱਕੀ ਵਾਲੀ ਮਸ਼ੀਨ ਦਾ ਕਰਦਾ ਸੀ ਹੇਠ ਉੱਤਾ ਜਾਪਦਾ। ਤੇ ਬਾਕੀ ਰੌਣਕ ਦਿਖਾਉਂਦੇ ਆ ਤੁਹਾਨੂੰ ਹੁਣ, ਤੁਹਾਡੇ ਸਾਹਮਣੇ ਆ। ਲਓ ਜੀ, ਸਹੌਲੀ ਵਾਲੇ ਪਲਾਟ ਦੀ ਰੌਣਕ ਤੇ ਕਿੱਦਾਂ ਦਾ ਝਾੜ ਹੈ, ਕੀ ਹਿਸਾਬ ਕਿਤਾਬ ਹੈ। ਆ ਲਓ ਜੀ, ਤੇ ਆਹ ਰੌਣਕ ਹੈ। ਆ ਲਓ ਜੀ, ਥੋੜਾ ਜਿਹਾ ਕੁਆੜ ਕਰਕੇ ਤੇ ਮਿੱਟੀ ਗਿੱਲੀ ਹੋਣ ਕਰਕੇ ਰੌਣਕ ਥੋੜੀ ਜਿਹੀ ਆਪਾਂ ਨੂੰ ਉੱਥੇ ਪਿੰਡ ਵਾਲਿਆਂ ਨਾਲੋਂ ਘੱਟ ਦਿਖੂਗੀ। ਤੇ ਝਾੜ ਵੀ ਹੋ ਸਕਦਾ ਜੀ 2-4% ਦਾ ਫਰਕ ਹੋਵੇ। ਬਾਕੀ ਹੁਣ ਇੱਕ ਪਲਾਟ ਪੱਟੇ ਤੇ ਕਲੀਅਰ ਹੋਏ ਜਾਣਾ ਵੀ ਕੀ ਐਵਰੇਜ ਆ ਰਹੀ ਹੈ ਤੇ ਕਿੰਨਾ ਕੁ ਝਾੜ ਹੈ। ਲੇਬਰਾਂ ਲੱਗੀਆਂ ਨੇ ਦੋ, ਦੋਏ ਪਲਾਟਾਂ 'ਚ, ਦੂਏ 'ਚ ਵੀ ਦਿਖਾਉਣੇ ਆ। ਮਿੱਤਰੋ, ਕਰੋ ਚੈੱਕ। ਤੇ ਇਹਦੇ ਨਾਲ ਆਪਾਂ ਨੇ ਬੇਲ ਕੱਟੀ ਆ ਤੇ ਪੂਰਾ ਘੈਂਟ ਚੱਲਦਾ। ਆ ਲਓ, ਬਲੈਕ ਸਟੇਲੀਅਨ ਦਾ ਇਹ। ਆ ਲਓ, ਕਰੋ ਚੈੱਕ। ਲਓ ਜੀ, ਦੂਸਰੇ ਪਲਾਟ ਦਾ ਵੀ ਆ ਰੌਣਕ ਆ ਤੁਹਾਡੇ ਸਾਹਮਣੇ ਹੀ ਆ। ਲਓ ਜੀ। ਆ ਲਓ ਜੀ, ਲਾਡੀ ਦੇ ਪਕਾਤੇ ਜੀ ਅੱਜ ਪਕੌੜੇ। ਆ ਲਓ ਜੀ, ਲਾਡੀ ਆ ਰਿਹਾ। ਸਵੇਰੇ ਇਹ ਟਿਫਨ ਨਹੀਂ ਲਿਆਇਆ ਚੱਕ ਕੇ ਤੇ ਹੁਣ ਅਸੀਂ 12 ਵਜੇ ਦੀ ਸਵੇਰ ਦੀ ਰੋਟੀ ਲੈ ਕੇ ਆਏ ਆ। ਇਹ ਗੱਲ ਸੱਚ ਆ।
ਪਹਿਲਾਂ ਹੀ ਪੇਟ ਪੂਜਾ ਕਰੀ ਫਿਰਦੇ ਆਪਾਂ, ਇਹ ਨਾ ਕਿ ਵੀ
12 ਵਜੇ ਰੋਟੀ ਖਿਲਾਈ ਅੱਜ ਲਾਡੀ ਨੂੰ ਆਪਾਂ ਨੇ।
ਚਾਹੇ 3 ਵਜੇ ਆਉਣ।
ਅਸੀਂ ਕਈ ਵਾਰੀ ਇੱਕੋ ਟਾਈਮ ਖਿਲਾਉਂਦੇ ਹੁੰਦੇ ਆ ਸ਼ਾਮ ਨੂੰ, ਇਹ ਵੀ ਹੋ ਸਕਦਾ ਹੈ। ਆਲੂ ਲਾਡੀ ਨੂੰ ਬਹੁਤ ਕਹਿੰਦੇ ਆ, ਆਲੂ ਬਹੁਤ ਵੱਢਦਾ। ਦੇਖੋ ਜੀ, ਆਹ ਦੇਖੋ, ਆ ਲਓ ਜੀ।
ਮੈਂ ਸਾਰੇ ਹੀ ਵੱਢੂ।
ਆ ਦੇਖੋ।
ਮੈਂ ਸਾਰੇ ਹੀ ਵੱਢੂ, ਇੱਕ ਕਿਉਂ?
ਬਹੁਤ ਪਾਣੀ ਲਾਇਆ, ਰੇਹ ਪਾਇਆ, ਬਹੁਤ ਕੁਛ ਕਰਿਆ, ਤੇਲ ਫੂਕਿਆ। ਇਹ ਸਾਰੇ ਪੈਸੇ ਇਹਦੇ ਕੱਟੇ ਜਾਣੇ ਨੇ। ਚਾਹ ਪੀਣਾ ਕਿ ਹੁਣ ਪਾਣੀ ਪੀਣਾ? ਚਾਹ ਪੀ ਰਿਹਾ ਵੀ, ਕਮਾਲ ਕਰਤੀ।
ਬਈ ਪੈਸਿਆਂ ਦਾ ਦੁੱਧ ਲਿਆ ਕੇ ਚਾਹ ਪੀਨੇ ਆ।
ਪੈਸਿਆਂ ਦਾ ਦੁੱਧ ਲਿਆ ਕੇ ਚਾਹ, ਉਹ ਦੇਖ।
ਉਹ ਕੀ ਦੇਖਣਾ?
ਬੜੀ ਛੇਤੀ ਬਣ ਗਈ ਚਾਹ, ਹੈ? ਇਹ ਪਹਿਲਾਂ ਲਿਆਂਦੀ ਸੀਗੀ।
ਪਹਿਲਾਂ ਕੌਣ ਲੈ ਕੇ ਆਇਆ?
ਨਾ, ਤੂੰ ਕਹਿੰਦਾ ਪੈਸਿਆਂ ਦਾ ਦੁੱਧ ਲਿਆਉਂਦੇ ਆ, ਪੈਸਿਆਂ ਦੀ ਆਉਂਦਾ ਹੁੰਦਾ ਦੁੱਧ, ਹੋਰ ਫ੍ਰੀ ਕਿੱਥੋਂ ਆਊਗਾ? ਕਮਾਲ ਕਰਤੀ ਤੈਂ। ਲਓ ਜੀ, ਪਹੁੰਚ ਗਏ ਜੀ। ਹਾਂ ਹਾਂ, ਬੜਾ ਖੁਸ਼ ਹੋਇਆ ਪਿਆ, ਕੀ ਗੱਲ ਹੈ? क्या बात है टोपी वाले?
खुश है।
हैं?
खुश है जी।
मोबाइल नहीं आया? मोबाइल तो रह गया घर पे यार।
कोई बात नहीं है, है ना मोबाइल जेब में, कोई बात नहीं है। पूरा खुश है सरदार जी।
ਓ ਬੋਦੀ ਵਾਲਾ ਕੌਣ ਹੈ ਬਈ? ਬੜੀ ਘੈਂਟ ਬੋਦੀ ਕਰੀ ਆ। ਆਹ ਦੇਖੋ ਜੀ, ਆਹ ਦੇਖੋ।
ओ है।
ਲਓ ਜੀ, ਕਰੋ ਚੈੱਕ, ਬਹੁਤ ਵਧੀਆ ਸਫਾਈ ਦੇ ਰਿਹਾ। ਤੇ ਬੇਲ ਤਾਂ ਚਲੋ ਡਾਊਨ ਹੋ ਗਈ ਤੀ, ਨਹੀਂ ਕੱਖਾਂ ਕੰਨੀਓਂ ਆਲੂਆਂ ਦੀ ਚੁਗਾਈ 'ਚ ਬਹੁਤ ਦਿੱਕਤ ਆ ਰਹੀ ਤੀ। ਐਨ ਗੁੱਲੀ ਡੰਡਾ ਮਾਂਜੀ ਤੁਰਿਆ ਜਾਂਦਾ, ਦੇਖੋ ਐਨ ਸਾਫ਼ ਕਰਿਆ ਪਿਆ। ਬਲੈਕ ਆਸਟ੍ਰੇਲੀਅਨ ਦਾ ਇਹ ਬੇਲ ਕੱਟਣ ਵਾਲਾ। ਪੱਤੇ ਪੁੱਤੇ ਸਭ ਵਿੱਚੇ ਰੋਲ ਤੇ ਆ। ਲਓ ਜੀ, ਨਾਲੇ ਬੇਲ ਨਹੀਂ ਚੱਕਣੀ ਪਊਗੀ। ਹੈ ਚੀਜ਼ ਵਧੀਆ, ਪਰ ਸਾਈਡਾਂ ਪੱਟ ਕੇ, ਜੇ ਸਾਈਡਾਂ ਚਲੇ ਸਣੇ ਚਲਾਉਂਦੇ ਆ ਤਾਂ ਨੁਕਸਾਨ ਤਾਂ ਜ਼ਰੂਰ ਹੈਗਾ। ਮੰਨਣਾ ਨਾ ਮੰਨਣਾ ਆਪਣੀ ਮਰਜ਼ੀ ਆ ਵੀ ਹੈਗਾ ਜਾਂ ਨਹੀਂ ਹੈਗਾ। ਦੇਖੋ ਹੁਣ ਖਾਲ ਵਾਲੀ ਜਗ੍ਹਾ ਆ। ਲਓ, ਆਲੂ ਦੇਖ ਲਓ ਰਗੜ ਤੇ ਸਾਰੇ ਜਿੰਨੇ ਵੀ ਤੀਗੇ। ਨੁਕਸਾਨ ਤਾਂ ਹੈ ਜ਼ਰੂਰ, ਇਹ ਨਹੀਂ ਗੱਲ ਵੀ ਨਹੀਂ ਹੈਗਾ, ਕਿਉਂਕਿ ਵੱਢ ਟੁੱਕ ਕਰਦਾ, ਜਾਂ ਫਿਰ ਲਿਫਟ ਚੱਕ ਕੇ ਕੱਢਿਆ ਜਾਵੇ ਉਨੀ ਜਗ੍ਹਾ ਤੇ। 2-3% ਨੁਕਸਾਨ ਹੈ ਖਾਲਾਂ ਖੂਲਾਂ ਵਾਲਾ ਤੇ ਤੰਤੀ ਓਰੀਆਂ ਵਾਲਾ ਜੋ ਵੀ ਹੈਗਾ। ਬਾਕੀ ਵਿੱਚ ਕੋਈ ਉਹ ਨਹੀਂ, ਨੰਗਾ ਨਹੀਂ ਕਰਦਾ, ਓਕੇ ਆ ਰਿਪੋਰਟ। ਆਪਣੀ ਸੈਟਿੰਗ ਕਰਕੇ ਐਨ ਮਸ਼ੀਨ ਨੂੰ ਚਲਾਇਆ ਜਾਵੇ ਪੂਰਾ। ਲੋਡ ਕੋਈ ਨਹੀਂ ਹੈ ਵੀ ਲੋਡ ਲੈਂਦਾ, ਲੋਡ ਨਹੀਂ ਲੈ ਰਿਹਾ। 50-50 ਡੀ ਤੇ ਚੱਲਦਾ, ਫੋਰ ਵੀਲ ਤੇ। ਲਓ ਜੀ, ਤੀਸਰੇ ਡੋਜ਼ ਚੱਲਿਆ ਆਉਂਦਾ। ਜੱਸਾ ਬਾਈ ਲੈ ਰਿਹਾ ਟਰਾਇਲ ਇਹਦਾ। ਪੂਰਾ ਘੈਂਟ ਚੀਜ਼ ਆ। ਸਾਈਜ਼ ਇੰਨੇ ਸਾਲ ਹੋ ਗਏ ਆਲੂ ਆਪਾਂ ਪੱਟਦਿਆਂ ਨੂੰ ਤੇ ਬੀਜਦਿਆਂ ਨੂੰ, ਲਾਉਂਦਿਆਂ ਨੂੰ, ਤੇ ਇੰਨਾ ਸਾਈਜ਼ ਆਪਾਂ ਕਦੇ ਨਹੀਂ ਦੇਖਿਆ। ਬਹੁਤ ਜ਼ਿਆਦਾ ਵੱਡਾ ਸਾਈਜ਼ ਆ, ਓਵਰ ਸਾਈਜ਼ ਹੋਇਆ ਪਿਆ ਆਲੂ ਇਸ ਵਾਰ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਹਰ ਬੂਟੇ ਦਾ ਇੱਕ ਆਲੂ ਓਵਰ ਸਾਈਜ਼ ਆ, ਹਰ ਬੂਟੇ ਦਾ ਇੱਕ ਆਲੂ ਓਵਰ ਸਾਈਜ਼ ਆ। ਬਹੁਤ ਮੋਟਾ ਆਲੂ ਹੋ ਗਿਆ। ਬੀਜ ਘੱਟ ਨਿਕਲੂਗਾ ਤੇ ਮੋਟਾ ਹੀ ਆ ਜ਼ਿਆਦੇ। ਕਿਸਾਨ ਭਰਾਵਾਂ ਦੀ ਜਾਨ ਸੁਖਾਲੀ ਕਰਤੀ ਕੰਪਨੀਆਂ ਨੇ ਸਮਾਨ ਬਣਾ ਕੇ। ਨਹੀਂ ਜਿਵੇਂ ਪਹਿਲੀ ਵਾਰੀ ਖੇਤ ਲਾਉਂਦੇ ਆ ਤਾਂ ਕਬਾੜ ਉੱਗ ਖੜਦਾ, ਕੋਈ ਹੱਲ ਨਹੀਂ, ਸਪਰੇਅ ਨਾਲ ਜਾਲਾ ਜਿਹਾ ਬਣ ਜਾਂਦਾ, ਕਿਉਂ ਤਣਾ ਸੁੱਕ ਜਾਂਦਾ। ਤੇ ਆਹ ਦੇਖੋ, ਸਭ ਚੂਰਾ ਕਰਦਾ ਜਾਈ ਜਾਂਦਾ ਤੇ ਪਟਾਈ ਸੌਖੀ ਹੋ ਜਾਂਦੀ ਆ।
ਲਾਡੀ ਕੱਢੀ ਜਾਂਦਾ, ਪੱਟੀ ਜਾਂਦਾ ਆਲੂ, ਤੇ ਜੱਸਾ ਬਾਈ ਲੱਗਿਆ ਹੋਇਆ ਬੇਲ ਕੱਟਣ, ਨਾਲ ਹੁੰਦੇ ਕਬਾੜ ਜੋ ਵੀ ਹੈਗਾ ਕੱਖ ਕੁੱਖ ਖਿੱਚਿਆ ਪਿਆ। ਦੋ ਲੇਬਰਾਂ ਲੱਗੀਆਂ ਹੋਈਆਂ ਨੇ ਤੇ ਹੈ ਤੱਕ ਪਲਾਟ ਹਲੇ ਨਰਮ ਏ, ਚਲੋ ਚੱਲੀ ਜਾਂਦਾ ਕੰਮ। ਆਇਆ ਵੀ ਇਹ ਮਿੱਟੀ ਥੋੜੀ ਜਿਹੀ ਹੋਰ ਤਰ੍ਹਾਂ ਦੀ ਆ, ਤੁਹਾਨੂੰ ਪਤਾ, ਇਸ ਕਰਕੇ ਜਿੱਦਾਂ ਹੈਗਾ ਖਿੱਚਣਾ ਹੀ ਪੈਣਾ ਕੰਮ ਨੂੰ ਤੇ ਫਿਰ ਲੇਟ ਹੁੰਦਾ। ਨਾਲ ਹੁੰਦੇ ਠੇਕੇਦਾਰ ਸਲਾਈ ਟਾਂਕਾ ਵੀ ਚੱਲਦਾ। ਫਾਇਦਾ ਇਹ ਸਿਸਟਮ ਦਾ, ਨਹੀਂ ਦਿਹਾੜੀ ਦਿਹਾੜੀ ਦੋ ਦੋ ਦਿਹਾੜੀਆਂ ਬੇਲੇ ਵੱਢੀ ਜਾਂਦੇ ਤੇ ਹੁਣ ਨਾਲ ਹੁੰਦੇ ਵੇਲ ਵੱਢੋ, ਸਾਈਡਾਂ ਸੂਡਾਂ ਪੱਟ ਕੇ ਤੇ ਨਾਲ ਹੁੰਦੇ ਪਟਾਈ ਲਾ ਦਿਓ। ਕੰਮ ਜਾਨ ਸੁਖਾਲੀ ਹੋ ਗਈ ਲੇਬਰ ਦੀ ਵੀ ਤੇ ਕਿਸਾਨ ਭਰਾਵਾਂ ਦੀ ਵੀ, ਸਾਰਿਆਂ ਦੀ ਫਾਇਦਾ ਹੈ ਹਰੇਕ ਚੀਜ਼ ਦਾ। ਜੋ ਚੀਜ਼ ਬਣਦੀ ਹੈ, ਜੇ ਤਕਨੀਕ ਨਾਲ ਬਣੀ ਹੋਵੇ, ਵਧੀਆ ਬਣੀ ਹੋਵੇ। ਲਓ ਜੀ, ਪ੍ਰਸ਼ਾਦਾ ਛਕ ਕੇ ਆ ਕੇ ਲੱਗ ਗਏ ਬੰਦੇ ਕੰਮ ਕਾਰ ਤੇ ਆਪਣੀ ਡਿਊਟੀ ਤੇ। ਕੁਛ ਆ ਰਹੇ ਨੇ, ਕੁਛ ਤੇ ਕੁਛ ਲੱਗ ਗਏ ਤੇ ਇੱਧਰਲੀ ਲੇਬਰ ਹੁਣ ਪ੍ਰਸ਼ਾਦਾ ਛਕਣ ਲੱਗ ਗਈ। ਤੇ ਜੇ ਆਪਾਂ ਝਾੜ ਦੀ ਗੱਲ ਕਰੀਏ, ਉਰੇ ਪਿੰਡ ਨਾਲੋਂ ਥੋੜਾ ਜਿਹਾ ਰਹੂਗਾ ਫਰਕ, ਕਿਉਂਕਿ ਇੱਕ ਤਾਂ ਪਹਿਲਾ ਸਾਲ ਹੈ, ਇੱਕ ਜ਼ਮੀਨ ਦਾ ਪਤਾ ਲੱਗਿਆ, ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਸਾਰਾ ਕੁਛ ਉਸ ਹਿਸਾਬ ਨਾਲ ਰੇਹ ਪੱਤ ਪਊਗਾ ਅਗਲੀ ਵਾਰੀ ਇਹਦੇ 'ਚ ਸਾਰਾ ਕੁਝ ਹੋਊਗਾ ਤੇ ਫਿਰ ਝਾੜ ਦੀ ਕੁਆਲਿਟੀ ਵਧੂਗੀ। ਤੇ ਮਾੜੀ ਪਲਾਉ ਵੀ ਪਹਿਲੀ ਵਾਰ ਵੱਜਿਆ ਤੀ ਤੇ ਗੱਠਾਂ ਵੀ ਪਹਿਲੀ ਵਾਰ, ਨਹੀਂ ਤਾਂ ਗੱਠਾਂ ਚੱਕ ਆਉਂਦੀਆਂ ਨੇ ਤੇ ਸਾਰਾ ਮਾਲ ਵਿੱਚ ਨੱਪਿਆ ਤੇ ਪਰ ਉਨੀ ਵਾਹੀ ਵੀ ਨਾਲੇ ਵੱਧ ਕਰੀ ਆ ਤੇ ਉਨੀ ਬਰੀਕ ਵੀ ਨਹੀਂ ਹੋਈ ਸੀਗੀ, ਸਾਰੀਆਂ ਹੀ ਗੱਲਾਂ ਨੇ। ਤੇ ਬਾਕੀ ਪਾਣੀ ਦਾ ਹਿਸਾਬ ਕਿਤਾਬ ਵੀ ਹੁਣ ਪਹਿਲੀ ਵਾਰੀ ਪਤਾ ਲੱਗ ਜਾਂਦਾ ਵੀ ਇੰਨਾ ਕੁ ਪਾਣੀ ਜ਼ਮੀਨ ਖਾਂਦੀ ਆ ਤੇ ਕਿੰਨਾ ਕੁ ਪਾਣੀ ਲਾਉਣਾ, ਤੇ ਉਹ ਚੀਜ਼ਾਂ ਦਾ ਵੀ ਕਾਫੀ ਫਰਕ ਸੀਗਾ। ਤੇ ਦੂਏ ਨੰਬਰ ਤੇ ਸਾਰਿਆਂ ਨਾਲੋਂ ਵੱਡੀ ਮਾਰ ਪਈ ਆ ਜਿਹੜੀ, ਉਹ ਪਈ ਆ ਜੀ ਗੁੱਲੀ ਡੰਡੇ ਦੀ, ਕਿਉਂਕਿ ਜਿੱਥੇ ਜਿਹੜੇ ਖੇਤ 'ਚ ਕਬਾੜ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਫਿਰ ਝਾੜ ਤੇ ਫਰਕ ਰਹਿਣਾ ਹੀ ਰਹਿਣਾ। ਜਦ ਕਬਾੜ ਹੋਵੇ ਨਾ ਫਸਲ 'ਚ, ਫਿਰ ਝਾੜ ਆਟੋਮੈਟਿਕ ਘਟ ਜਾਂਦਾ, ਕਿਉਂਕਿ ਕਬਾੜ ਨੂੰ ਵੀ ਜਿਹੜਾ ਆਪਾਂ ਪਾਉਂਦੇ ਆ ਸਾਰਾ ਕੁਝ ਲੱਗਦਾ, ਦਵਾਈ ਪੱਤ ਰੇਹ ਜੋ ਵੀ ਹੈ। ਬਾਕੀ ਇੱਕ ਪਲਾਟ ਪੂਰਾ ਪੱਟੇ ਤੇ ਆਪਾਂ ਪਤਾ ਲੱਗ ਜੂ ਵੀ ਕਿੰਨੇ ਕੁਆਂਟਲ ਦਾ ਹੋਇਆ ਤੇ ਫਿਰ ਦੱਸ ਦਾਂਗੇ ਤੁਹਾਨੂੰ ਵੀ ਇੰਨਾ ਹੋਇਆ, 100 ਦਾ ਹੁੰਦਾ, 90 ਦਾ ਹੁੰਦਾ, ਜਿੰਨੇ ਦਾ ਵੀ ਹੁੰਦਾ, 110 ਦਾ ਹੁੰਦਾ, 5 ਦਾ ਹੁੰਦਾ, 150 ਜਾਂਦਾ, 120 ਜਾਂਦਾ, ਜੋ ਵੀ ਜਾਂਦਾ, ਜਿੱਥੇ ਵੀ ਜਾਂਦਾ, ਸਾਰਾ ਡਿਟੇਲ ਦੱਸਾਂਗੇ ਫਿਰ ਤੁਹਾਨੂੰ।
ਓ ਜੀ, ਤੇ ਜੱਸਾ ਬਾਈ ਬਹਿ ਗਿਆ 3630 ਤੇ, ਤੇ ਲਾਡੀ ਬਾਈ 5620 ਤੇ। ਹੱਸਦਾ ਦੰਦ ਦੇਖੋ ਕੱਢ ਰਿਹਾ। ਗੇਅਰ ਬੜੇ ਜੇ ਤੋਰਦਾ ਹੁੰਦਾ, ਇਹਨੂੰ ਬਹੁਤ ਮਾੜੀ ਆਦਤ ਆ ਇਹ ਲਾਡੀ ਨੂੰ ਇਹ ਗੱਲ ਦੀ, ਗੇਅਰ ਇਹਨੇ ਬੜੇ ਜੇ ਤੋਰਨਾ ਹਮੇਸ਼ਾ। ਲੀਹ ਬਣਾਉਣ ਚੱਲੇ ਨੇ ਲੀਹ, ਖਾਲੀ ਟਰਾਲੀਆਂ, ਕਿਉਂ ਖੇਤ ਗਿੱਲੇ ਨੇ। ਜੱਸੇ ਨੇ ਬੈਕ ਮਾਰਤਾ। ਲੀਹ ਦੀ ਸੈਟਿੰਗ ਕਰ ਰਹੇ ਆ। ਇੱਕੋ ਲੀਹ ਚ, ਫੇਰ ਇੱਕੋ ਲੀਹ ਚ। ਗਲਾਸ ਪਿਆ ਮੂਹਰੇ। ਇੱਕੋ ਲੀਹ ਚ, ਫੇਰ ਇੱਕੋ ਲੀਹ ਚ ਉੱਥੇ ਹੀ। ਲਓ ਜੀ, ਬੇਲ ਬੂਲ ਜਿਹੜੀ ਸੀਗੀ ਮਾੜੀ ਮੋਟੀ ਨੱਪਤੀ ਤੇ ਐਦਾਂ ਦਾ ਲੀਹਾ ਬਣ ਜਾਣਾ। ਦੋ ਵਾਰੀ ਟਰੈਕਟਰਾਂ ਨੂੰ ਫੇਰ ਕੇ ਇੱਕ ਇੱਕ ਗੇੜਾ ਦੋਹਾਂ ਦਾ, ਦੋ ਦੋ ਲੱਗ ਜਾਣੇ ਨੇ। ਚਾਰ ਗੇੜਿਆਂ 'ਚ ਐਨ ਸੈੱਟ ਹੋ ਜਾਣਾ। ਇੱਕ ਇੱਕ ਲੱਗ ਗਿਆ, ਦੋ ਵਾਰੀ ਲੰਘ ਗਿਆ ਜਾਣੀ। ਦੋ ਟਰੈਕਟਰਾਂ ਨਾਲ ਬਣਾ ਰਹੇ ਨੇ, ਜਾਂ ਦੋ ਦੋ ਗੇੜੇ ਲੱਗੇ ਤਾਂ ਚਾਰ ਗੇੜਿਆਂ 'ਚ ਪੱਕਾ ਹੋ ਜਾਣਾ ਥਾਂ। ਕਰੋ ਚੈੱਕ, ਐਨ ਘੈਂਟ ਬਣ ਗਿਆ ਰਾਹ। ਤੇ ਦੇਖੋ ਟਾਇਰਾਂ ਨਾਲ ਕਿੰਨਾ ਦਬਦਾ ਜਾਂਦੀ ਮਿੱਟੀ। ਨਾਲੇ ਖਾਲੀ ਨੇ ਦੋਏ ਟਰਾਲੀਆਂ, ਪੂਰਾ ਐਨ ਸੈੱਟ ਕਰਤਾ। ਅੱਗੇ ਜੀ ਟਾਈਮ ਨਾਲ ਲੋਡਿੰਗ ਕਰਨ ਤੇ ਇੱਕ ਢੰਗ ਲਾਤੀ ਆ, ਦੇਖੋ ਚੱਲਦਾ ਕੰਮ ਕਾਰ, ਖਿੱਚਤਾ ਬੰਦਿਆਂ ਨੇ।
ਸੱਤਾ, ਸੱਤਾ।
ਸੱਤਾ ਲਾ ਰਹੇ ਹੋ? ਬਸ ਠੀਕ ਆ, ਦੱਬੀ ਰੱਖੋ। ਨਾਲ ਹੁੰਦੇ ਕਰੀ ਜਾਂਦੇ ਨੇ ਬੰਦੇ। ਬੰਦੇ ਲੱਗੇ ਲੋਡਿੰਗ ਕਰਨ ਤੇ ਨਾਲ ਦੇ ਇਹਨਾਂ ਦੇ ਉਹ ਚੁਗਾਈ ਕਰੀ ਜਾਂਦੇ ਨੇ। ਦੋ ਲਾਈਨਾਂ ਕੱਢ ਦਿੰਦੇ ਆ, ਦੂਸਰੀ ਲਈ ਆਉਂਦਾ ਜੱਸਾ, ਚੁਗ ਦੇਣਗੇ ਦੋ ਲਾਈਨਾਂ।
ਕਰਤੀ ਜੀ ਲੋਡਿੰਗ ਤੇ ਲੱਗ ਗਿਆ ਲਵੇ ਕੰਮ। ਇਹਨੇ ਇੱਕ ਪਾਰਟੀ ਨੇ ਤਾਂ ਆਪਣਾ ਜਿਹੜੇ ਥੈਲੇ ਤੀ ਲਾ ਤੇ ਲਵੇ, ਬਸ ਆਹ ਸਿਰਾ ਜਿਹਾ ਰਹਿ ਗਿਆ। ਤੇ ਪੰਜ ਲਾਈਨਾਂ ਤੁਹਾਡੇ ਸਾਹਮਣੇ ਲੱਗ ਗਈਆਂ ਤੇ ਛੇਵੀਂ ਧਰੀ ਹੋਈ ਆ। 45 45 ਕੱਟੇ ਲਾਉਂਦੇ ਨੇ। ਦੇਖਦੇ ਆ ਕੈ ਢਾਂਗਾਂ ਲੱਗਣਗੀਆਂ, ਕਿਉਂਕਿ ਜਿਹੜੇ ਬੋਰੀ ਵਾਲੇ ਥੈਲੇ ਹੁੰਦੇ ਨੇ ਯਾਰ, ਇਹ ਥੈਲਿਆਂ 'ਚ ਫਰਕ ਹੁੰਦਾ। ਇੱਕ ਢਾਂਗ ਘਟ ਜਾਣੀ ਹੈ ਇਹਨਾਂ ਦੀ ਬੋਰੀ ਵਾਲੇ ਨਾਲੋਂ। ਆ ਰਹਿ ਗਿਆ ਸਿਰਾ ਜਿਹਾ ਇਹਨਾਂ ਦਾ ਤਾਂ ਲੱਗ ਗਿਆ ਲਵੇ। ਤੇ ਬਾਕੀ ਮਗਰ ਜਿਹੜੇ ਚੁਗਦੇ ਆਉਂਦੇ ਨੇ ਉਹ ਰਹਿੰਦੇ ਨੇ ਆਹ ਸਾਈਡ ਤੇ, ਤੇ ਦੂਸਰੇ ਬੰਦਿਆਂ ਦੇ ਹਲੇ ਸਾਰੇ ਹੀ ਪਏ ਨੇ ਸਿਰੇ ਤੱਕ। ਪਰ ਇਹਦੇ 'ਚ ਪਾ ਕੇ ਆਪਾਂ ਇਹਦੇ 'ਚ ਲੋਡਿੰਗ ਕਰ ਦਾਂਗੇ, ਪਲਟੀ ਮਾਰ ਦਾਂਗੇ। ਜੇ ਜਿੰਨੇ ਕੁ ਵਧਣਗੇ ਉਹ ਰਹਿ ਜਾਣਗੇ ਇਹਦੇ 'ਚ, ਦੂਸਰੇ ਬਾਕੀ ਉਹ 'ਚ ਪਲਟੀ ਮਾਰ ਦਾਂਗੇ, ਕਿਉਂ ਬਾਹਰ ਕੱਢ ਕੇ ਪਾਉਣੇ ਪੈਣੇ ਨੇ। 400 ਕੱਟਾ ਤਾਂ ਟਰਾਲੀ ਦੇ ਵਿੱਚ ਖੇਤ ਚੋਂ ਨਿਕਲਣਾ ਨਹੀਂ ਹੈਗਾ। 400 ਕੱਟਾ ਆਪਾਂ ਇਹ ਟਰਾਲੀ 'ਚ ਲੋਡ ਕਰ ਲੈਣਾ 21 ਫੁੱਟੀ 'ਚ। 56 20 ਪਾਇਆ ਵਾ ਇਹਨੂੰ। ਸਲਾਂਸਰ ਆਪਾਂ ਚੇਂਜ ਕਰਿਆ ਜੀ, ਦੱਸੋ ਘੈਂਟ ਲੱਗਦਾ। ਇਹ ਜਿਹੜਾ ਓਰੀਜਨਲ ਲਾ ਕੇ ਰੱਖਤਾ ਆਪਾਂ।
ਲਓ ਜੀ, ਆਲੂਆਂ ਦੇ ਅੱਧੀ ਤੋਂ ਵੱਧ ਭਰੀ ਹੋਈ ਆ ਟਰਾਲੀ। ਲੱਗਿਆ ਕੱਢਣ।
ਹਾਂਜੀ, ਗਿੱਲੇ ਕਰਕੇ ਹੋ ਰਿਹਾ ਅਲਟੀ ਪਲਟੀ। ਹੁਣ ਆਹ ਟਰਾਲੀ 'ਚ ਲੱਦ ਕੇ ਲਿਆਂਦਾ ਜੀ 100 ਕੱਟਾ, ਤੇ ਇੱਕ ਟਰਾਲੀ ਪੂਰੀ ਕਰਕੇ ਤੋਰਨੀ ਆ, ਹੁਣ ਪਰਲੀ 'ਚ ਪਾ ਰਹੇ ਹਾਂ। ਦੋ ਢਾਂਗਾਂ ਘੱਟ ਨੇ, 100 ਕੱਟਾ ਉਹਦੇ 'ਚ ਪੈ ਜਾਣਾ ਤੇ ਇੱਕ ਲੱਗਣਾ ਡੰਡਾ 12-13 ਕੱਟਿਆਂ ਦਾ। ਤੇ 100 ਕੁ ਕੱਟਾ ਲਿਆਂਦਾ ਲੋਡ ਕਰਕੇ। ਆਹ ਦੇਖੋ, ਇਹਨੂੰ ਬੰਦਿਆਂ ਦਾ ਕਹਾਣਾ ਕਹਿੰਦੇ ਜਗਰਾਤਾ, ਵੀ ਪਹਿਲਾਂ ਇੱਧਰੋਂ ਉੱਧਰ, ਫਿਰ ਉੱਧਰੋਂ ਉੱਧਰ ਲਾਉਣਾ ਪੈਂਦਾ। ਜੇ ਮਾਲ ਉਹਨਾਂ ਦਾ ਬੰਦਿਆਂ ਦਾ ਪੂਰਾ ਹੋ ਜਾਂਦਾ, ਇੱਕੋ ਟਰਾਲੀ ਫਿਰ ਕੰਪਲੀਟ ਹੋ ਜਾਣੀ ਸੀ। ਹੁਣ ਦੋਹਾਂ ਬੰਦਿਆਂ ਨਾਲ।
ਲਓ ਜੀ, ਲੱਗੇ ਹੋਏ ਨੇ ਪਰਲੀ ਟਰਾਲੀ 'ਚ ਲੋਡ ਕਰਨਾ, ਫਿਰ ਉਹਦੇ 'ਚ 382 83 ਕੱਟੇ ਹੋ ਜਾਣਗੇ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ।